ਆਸਟ੍ਰੇਲੀਆ ਬੈਠੇ ਪੰਜਾਬੀ ਆਪਣੇ ਹੱਕਾਂ 'ਚ ਬੋਲ ਰਹੇ ਸੀ, ਉਹਨਾਂ ਦੇ ਅਕਾਊਂਟ ਬਲੌਕ ਕੀਤੇ ਗਏ। ਹਰ ਇੱਕ ਬਾਲੀਵੁੱਡ ਐਕਟਰ ਨੇ ਟਵੀਟ ਕੀਤੀਆਂ ਕਿ ਕਿਸਾਨ ਤੋਂ ਟੈਰਰਿਸਟ ਹੈ, ਟੈਰਰਿਸਟ ਹੈ। ਦਿੱਲੀ ਵਿੱਚ ਇਹ ਖਬਰਾਂ ਚਲਾ ਰਹੇ ਸੀ ਕਿਸਾਨਾਂ ਦੇ ਖਿਲਾਫ ਜੀ।
ਸੁਖਪਾਲ ਸਿੰਘ ਖਹਿਰਾ, ਜਿਸ ਬਾਰੇ ਕਿਹਾ ਜਾਂਦਾ ਹੈ, ਹੱਕ ਸੱਚ ਦੇ ਉੱਪਰ ਪਹਿਰਾ, ਸਰਦਾਰ ਸੁਖਪਾਲ ਸਿੰਘ ਖਹਿਰਾ। ਸੱਚ ਬੋਲਣ ਦੀ ਗੱਲ ਕਰਨੀ ਬੜੀ ਸੌਖੀ ਹੈ, ਪਰ ਇਹਦੇ ਉੱਪਰ ਪਹਿਰਾ ਦੇਣਾ ਬੜਾ ਮੁਸ਼ਕਲ ਤੇ ਕਠਿਨ ਹੈ।
ਜੇ ਆਪਾਂ ਝੂਠੇ ਵਾਅਦਿਆਂ ਦੀ ਗੱਲ ਕਹੀਏ ਤਾਂ ਬੀਬੀਆਂ ਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ, ਜਿਸ ਦਿਨ ਤੋਂ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਮੈਂ ਸੀਐਮ ਬਣੂੰਗਾ ਮੈਂ ਦਊਂਗਾ, ਅਜੇ ਤੱਕ ਕਿਸੇ ਨੂੰ ਇੱਕ ਮਹੀਨੇ ਦਾ ਇੱਕ ਹਜ਼ਾਰ ਵੀ ਮਿਲ ਗਿਆ ਹੋਏ ਤਾਂ ਅਸੀਂ ਕੁਝ ਗੱਲ ਕਰੀਏ।
ਤੇ ਮੈਨੂੰ ਕੋਈ ਦਿਖਦਾ ਹੀ ਨਹੀਂ ਹੈ ਕਿ ਜੇ ਮੈਂ ਇਹ ਕਹਿ ਸਕਾਂ ਕਿ ਸਾਡਾ ਆਪ ਪਾਰਟੀ ਨਾਲ ਹੈ ਜਾਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਨਾਲ ਹੈ। ਬੜਾ ਵੱਡਾ ਤੁਸੀਂ ਫਰਕ ਦੇ ਨਾਲ ਸੀ ਇਹ ਸੀਟ ਜਿੱਤਣ ਦਾ।
ਮਾਹੌਲ ਤੁਸੀਂ ਦੇਖ ਹੀ ਸਕਦੇ ਹੋ, ਸਾਰਿਆਂ 'ਚ ਬਹੁਤ ਜਜ਼ਬਾ ਹੈ, ਬਹੁਤ ਜੋਸ਼ ਹੈ ਤੇ ਬਸ ਹੁਣ ਕੁਛ ਹੀ ਸਮਾਂ ਰਹਿ ਗਿਆ ਜੀ, ਨਤੀਜਿਆਂ 'ਚ ਪਤਾ ਹੀ ਚੱਲ ਜੂਗਾ। ਵਧੀਆ ਚੱਲ ਰਿਹਾ ਪਰ ਸਭ ਕੁਝ।
ਜਿਵੇਂ
ਵੀ ਸਭ ਤੋਂ ਪਹਿਲਾਂ ਜਿਵੇਂ ਮੈਂ ਹੁਣੇ ਹੀ ਕਿਹਾ ਕਿ ਪਹਿਲਾਂ ਤਾਂ ਜੇ ਆਪਾਂ ਝੂਠੇ ਵਾਅਦਿਆਂ ਦੀ ਗੱਲ ਕਹੀਏ ਤਾਂ ਬੀਬੀਆਂ ਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ, ਜਿਸ ਦਿਨ ਤੋਂ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਮੈਂ ਸੀਐਮ ਬਣੂੰਗਾ ਮੈਂ ਦਊਂਗਾ, ਅਜੇ ਤੱਕ ਛੱਬੀ ਮਹੀਨੇ ਹੋ ਗਏ, ਛੱਬੀ ਹਜ਼ਾਰ ਬਣਦਾ ਸੀ, ਕਿਸੇ ਨੂੰ ਇੱਕ ਮਹੀਨੇ ਦਾ ਇੱਕ ਹਜ਼ਾਰ ਵੀ ਮਿਲ ਗਿਆ ਹੋਏ ਤਾਂ ਅਸੀਂ ਕੁਝ ਗੱਲ ਕਰੀਏ। ਦੂਜੀ ਗੱਲ ਜਿਵੇਂ ਮੈਂ ਕਿਹਾ ਸੀਗਾ ਕਿ ਦਿਨ ਦਿਹਾੜੇ ਔਰਤਾਂ ਨੂੰ ਇੱਕ ਗਲੀ ਤੋਂ ਦੂਜੀ, ਕਿਉਂਕਿ ਦੁਪਹਿਰੇ ਸੁੰਨਾ ਵਕਤ ਹੁੰਦਾ ਹੈ ਨਾ ਜੀ, ਇੱਕ ਗਲੀ ਤੋਂ ਦੂਜੇ ਗਲੀ ਜਾਂਦੇ ਵੀ ਇਹਨਾਂ ਦੀ ਚੋਰੀਆਂ ਹੋ ਰਹੀਆਂ, ਬਾਲੀਆਂ ਲੋਕ ਖਿੱਚ ਰਹੇ ਆ, ਸਾਨੂੰ ਪਤਾ ਚੱਲ ਰਿਹਾ। ਮਤਲਬ ਕੋਈ ਪੁਲਿਸ ਮੁਲਾਜ਼ਮ ਕਿਤੇ ਨੇੜੇ ਤੇੜੇ ਵੀ ਨਹੀਂ ਹੁੰਦਾ ਕਿ ਇਹ ਜਾ ਕੇ ਕਿਸੇ ਨਾਲ ਗੱਲ ਕਰ ਸਕਣ, ਕਿਉਂਕਿ ਸਾਰੇ ਧਰਨੇ ਹੀ ਇੰਨੇ ਲੱਗਦੇ ਸੰਗਰੂਰ 'ਚ, ਤਾਂ ਹੈਰਾਨ ਹੈ। ਤੇ ਸਭ ਤੋਂ ਜ਼ਿਆਦਾ ਕਹਿੰਦੇ ਹੁੰਦੇ ਸੀ ਧਰਨੇ ਲੱਗਣਗੇ ਨਹੀਂ ਸੰਗਰੂਰ ਸ਼ਹਿਰ 'ਚ, ਤੇ ਉਹਦਾ ਵੀ ਉਲਟੀ ਚੱਲ ਰਿਹਾ। ਤੀਜੀ ਗੱਲ ਜੀ, ਜਿਵੇਂ ਅਸੀਂ ਦੋ ਤਿੰਨ ਕੱਲ ਪਿੰਡ ਕੱਢੇ ਸੀ, ਉੱਥੇ ਸੁਣਨ ਆਈ ਜੀ ਕਣਕ ਤਾਂ ਇਹਨਾਂ ਨੇ ਵਾਅਦਾ, ਚਲੋ ਕਣਕ ਤਾਂ ਕੀ, ਸਾਨੂੰ ਆਟੇ ਦੇ ਪੈਕੇਟ ਆ ਰਹੇ ਸੀ ਦਸ ਕਿਲੋ ਤੋਂ ਵੀ ਪੰਜ ਕਿਲੋ ਹੋ ਗਏ ਨੇ ਹੁਣ ਥੋੜਾ ਜਿਹਾ, ਕਿਉਂਕਿ ਵੋਟਾਂ ਆ ਰਹੀਆਂ, ਪੰਜ ਪੰਜ ਕਿਲੋ ਆ ਰਹੇ। ਕਹਿੰਦੇ ਜੀ ਹਫਤਾ ਨਹੀਂ ਕੱਢਦਾ, ਕੀੜੇ ਪੈ ਜਾਣ। ਕਿਹੜਾ ਨਾ ਮੁੱਦਾ ਚੱਕੀ, ਪਾਣੀ ਦਾ ਵੀ ਜੀ ਹਜੇ ਮੁੱਦਾ, ਸੀਵਰੇਜ ਦਾ ਤਾਂ ਸਾਰੇ ਸ਼ਹਿਰ 'ਚ ਹਰ ਇੱਕ ਥਾਂ ਅਸੀਂ ਜਾਂਦੇ ਹਾਂ ਜੀ ਸੀਵਰੇਜ ਦਾ ਵੀ ਮੁੱਦਾ, ਸੜਕਾਂ ਨਹੀਂ ਜੀ ਸਹੀ। ਤੁਸੀਂ ਤੁਸੀਂ ਆਪ ਸਾਰੇ ਇੱਥੇ ਹੀ ਰਹਿੰਦੇ ਹੋ, ਅਸੀਂ ਵੀ ਜਾਂਦੇ ਹਾਂ, ਸੜਕਾਂ ਹੀ ਨਹੀਂ ਅੱਧੀ ਥਾਂ ਸੀ।
ਪਰ ਪਰ ਸੀਐਮ
ਮੈਨੂੰ ਨਾ ਹਵਾਈਆਂ ਗੱਲਾਂ ਹੀ ਕਹੂੰਗੀ ਜੀ, ਕਿਉਂਕਿ ਕਹਿੰਦੇ ਇਹਨਾਂ ਨੇ ਇੱਕ ਇਹ ਵੀ ਸਟੇਟਮੈਂਟ ਕਹੀ ਸੀ ਅਸੀਂ ਤਾਂ ਇੰਨੀਆਂ ਨੌਕਰੀਆਂ ਲਵਾਤੀਆਂ, ਲੋਕ ਕਹਿੰਦੇ ਜੀ ਸਾਨੂੰ ਲੈਟਰ ਆ ਗਏ ਬਟ ਜੁਆਇਨਿੰਗ ਸਾਨੂੰ ਕਰਾਈ ਨਹੀਂ ਕਿਤੇ। ਲੈਟਰ ਕੱਢਤੇ ਇਹਨਾਂ ਨੇ ਕਿ ਸਾਡੇ ਅੰਕੜੇ ਦਿਖਣ ਕਿ ਅਸੀਂ ਦੇਖੋ ਕਿੰਨਾ ਕੰਮ ਕੀਤਾ। ਮਤਲਬ ਇਹ ਤਾਂ ਹਵਾਈਆਂ ਹੀ ਗੱਲਾਂ ਹੋਈਆਂ ਨਾ ਜੀ ਫਿਰ।
ਅਗਰ ਮੈਡਮ ਗੱਲ ਕਰੀਏ ਵੱਲੋਂ
ਪਹਿਲੀ ਤਾਂ ਗੱਲ ਹੈ ਕਿ ਐਮਐਸਪੀ ਸਹੀ ਰੇਟ ਦੀ ਮਿਲੂਗੀ, ਜੋ ਇੰਨਾ ਹੱਕ ਬਣਦਾ ਕਿਸਾਨਾਂ ਦਾ। ਪਾਪਾ ਤਾਂ ਵੈਸੇ ਹੀ ਕਿਸਾਨਾਂ ਲਈ ਸਭ ਤੋਂ ਅੱਗੇ ਵੱਧ ਕੇ ਬੋਲਦੇ ਨੇ ਜੀ। ਆਪ ਸਰਕਾਰ ਨੇ ਤਾਂ ਐਮਐਸਪੀ ਜੋ ਮੂੰਗੀ ਤੇ ਮੱਕੀ ਦੀ ਤੈਅ ਕੀਤੀ ਸੀ ਉਹ ਵੀ ਨਹੀਂ ਦਿੱਤੀ।
ਤਾਂ ਸਭ ਤੋਂ ਪਹਿਲਾਂ ਤਾਂ ਉਹ ਹੋਣਗੇ। ਨਾਲੇ ਜੀ ਜਿਵੇਂ ਗਲੀਆਂ ਦੇ ਮੈਂ ਸੁਣਿਆ ਕਿ ਪਾਸ ਹੋ ਗਏ ਨੇ ਇਹਨਾਂ ਦੇ ਪਲਾਨਸ, ਬਟ ਰੋਕੇ ਗਏ। ਐਮਐਲਏ ਜਿਵੇਂ ਨਰਿੰਦਰ ਕੌਰ ਭਰਾ ਜੀ ਨੇ ਰੋਕੇ ਹੋਏ ਆ, ਕੰਮ ਨਹੀਂ ਹੋਣ ਦੇ ਰਹੇ। ਮਤਲਬ ਜੇ ਆਪਾਂ ਸਾਰੇ ਕੰਮ ਹੀ ਚਲਾ ਦਈਏ ਲੋਕਾਂ ਦੀ ਅੱਧੀ ਤਾਂ ਜੀ ਜੂਨ ਉਹਦੇ 'ਚ ਹੀ ਸੌਖੀ ਹੋ ਜੂਗੀ। ਪਾਸ ਸਭ ਕੁਝ ਹੋਇਆ ਹੋਇਆ ਇੱਥੇ, ਬਸ ਕੰਮ ਕਰਾਉਣ ਦੀ ਦੇਰੀ ਹੈ।
ਅਗਰ ਵਾਅਦੇ ਦੀ ਗੱਲ ਕਰੀਏ ਤਾਂ ਪਿਛਲੇ ਕਾਂਗਰਸ ਸਰਕਾਰਾਂ ਦੇ ਟਾਈਮ ਤੁਹਾਨੂੰ ਵੀ ਬਹੁਤ ਵਾਅਦੇ ਕਰੇ, ਪਰ ਉਹਨਾਂ ਤੇ ਨਹੀਂ ਖਰਾ ਉਤਰੇ। ਪਰ ਹੁਣ ਵੀ ਅਸੀਂ ਵਾਅਦੇ ਬਹੁਤ ਕਰਦੇ ਹਾਂ ਲੋਕਾਂ ਦੇ, ਲੱਗਦਾ ਵੀ ਉਹ ਵਾਅਦੇ ਪੂਰੇ ਹੋਣਗੇ ਜੀ ਲੋਕਾਂ ਨਾਲ?
ਕਿ ਮੈਂ ਸੱਚੀ ਗੱਲ ਦੱਸਾਂ, ਉਹ ਵੱਡੇ ਤਾਂ ਵਾਅਦੇ ਖਾਸ ਕਰਨੇ ਹੀ ਨਹੀਂ ਚਾਹੀਦੇ। ਜੋ ਬੇਸਿਕ ਕੰਮ ਹੈ ਜਿਵੇਂ ਅ, ਸ- ਸੜਕਾਂ, ਉਹ ਤੁਸੀਂ ਜੇ ਇੰਨਾ ਹੀ ਕਰ ਦੋ ਨਾ ਜੀ, ਲੋਕ ਤੁਸੀਂ ਦੇਖੋਗੇ ਲੋਕਾਂ ਦੀ ਮੰਗ ਜ਼ਿਆਦਾ ਨਹੀਂ ਹੈ। ਪਾਣੀ ਪੂਣੀ ਹੈ, ਕੋਈ ਮੰਗਾ ਨਹੀਂ ਹੈ, ਹੱਕ ਹੈ ਜੀ ਲੋਕਾਂ ਦਾ। ਉਹ ਵ- ਵਾਅਦੇ ਦਾ ਤਾਂ ਹੁੰਦੇ ਨਾ ਜੇ ਤੁਸੀਂ ਲੋਕਾਂ ਨੂੰ ਝੂਠੀਆਂ ਗੱਲਾਂ ਕਰੋ, ਉਹ ਕਰੋ। ਤੇ ਸੁਖਪਾਲ ਸਿੰਘ ਖਹਿਰਾ ਜੀ ਦਾ ਵੀ ਤੁਸੀਂ ਜਾਣਦੇ ਹੀ ਹੋ ਕਿ ਜਿੱਥੇ ਲੋੜ ਹੈ ਆਪਣੀ ਪਾਰਟੀ ਦਾ ਵੀ ਉਲਟ ਜੇ ਕੋਈ ਬੰਦਾ ਕਰ ਰਿਹਾ ਬੋਲਣਗੇ। ਤਾਂ ਇਹਨਾਂ ਤੋਂ ਤਾਂ ਸਾਨੂੰ ਉਮੀਦ ਹੈ ਜੇ ਕਿਤੇ ਗਲਤੀ ਹੋਏ ਇਹ ਉੱਥੇ ਵੀ ਕਰਨਗੇ ਕਿ ਕੰਮ ਕਰਾਓ, ਤੁਸੀਂ ਵਾਅਦੇ ਕੀਤੇ ਹੁਣ ਕਰੋ, ਠੋਕ ਕੇ ਬੋਲਣਗੇ।
ਅੱਜ ਤੁਸੀਂ ਆਪਣੇ
ਮੈਂ ਤਾਂ ਜੀ ਇੰਨੇ ਸਾਲਾਂ ਤੋਂ ਵੈਸੇ ਵੀ ਆਂਦੀ ਰਹੀ ਹਾਂ ਜੀ। ਮੈਂ ਤਾਂ ਜਿਵੇਂ ਕਿਹਾ ਮੈਂ ਇੱਥੇ ਦੀ ਧੀ ਹਾਂ। ਅ, ਪਿਛਲੇ ਮਤਲਬ ਹੁਣ ਮੈਂ ਅਠਾਈ ਸਾਲਾਂ ਦੀ ਹਾਂ। ਮੈਂ ਹਰ ਇੱਕ ਮਤਲਬ ਆ ਮੇਰੀ ਵਿਆਹ ਤੋਂ ਬਾਅਦ ਥੋੜਾ ਜਿਹਾ ਮੇਰਾ ਬੇਬੀ ਹੋਇਆ, ਵਰਨਾ ਮੈਂ ਤਾਂ ਇੱਥੇ ਮੈਂ ਮੈਂ ਤੇ ਮੇਰੇ ਫਾਦਰ ਸਾਹਿਬ, ਮੇਰੇ ਫਾਦਰ ਦੇ ਇੰਨੇ ਫਰੈਂਡ ਆ ਸ਼ਹਿਰਾਂ 'ਚ, ਸਿਬੀਆ ਪਿੰਡ ਬੀਲਾ ਅਸਤਰੀ ਆਪਣੇ ਉੱਥੇ ਬਾਬਾ ਜੀ ਦੇ ਮੱਥਾ ਵੀ ਟੇਕੀਦਾ। ਅਸੀਂ ਅਸੀਂ ਕੋਈ ਗਾਇਬ ਹੋਣ ਵਾਲਿਆਂ ਚੋਂ ਨਹੀਂ ਹੈ, ਨਾ ਹੀ ਮੇਰੇ ਫਾਦਰ ਸਾਹਿਬ, ਫਾਦਰ ਇਨ ਲਾ ਤੇ ਨਾ ਹੀ ਜੀ ਮੇਰਾ ਪਰਿਵਾਰ।
ਆਓ
ਆਸਟ੍ਰੇਲੀਆ ਬੈਠੇ ਪੰਜਾਬੀ ਆਪਣੇ ਹੱਕਾਂ 'ਚ ਬੋਲ ਰਹੇ ਸੀ, ਉਹਨਾਂ ਦੇ ਅਕਾਊਂਟ ਬਲੌਕ ਕੀਤੇ ਗਏ। ਹਰ ਇੱਕ ਬਾਲੀਵੁੱਡ ਐਕਟਰ ਨੇ ਟਵੀਟ ਕੀਤੀਆਂ ਕਿ ਕਿਸਾਨ ਤੋਂ ਟੈਰਰਿਸਟ ਹੈ, ਟੈਰਰਿਸਟ ਹੈ। ਦਿੱਲੀ ਵਿੱਚ ਇਹ ਖਬਰਾਂ ਚਲਾ ਰਹੇ ਸੀ ਕਿਸਾਨਾਂ ਦੇ ਖਿਲਾਫ ਜੀ। ਤਾਂ ਇਹੋ ਜਿਹੀ ਪਾਰਟੀ ਨੂੰ ਆਪਾਂ ਵੋਟ ਪਾਣਾ, ਆਪਣਾ ਕੀ ਬਣੂਗਾ? ਪਰ ਸਭ ਤੋਂ ਵਧੀਆ ਗੱਲ ਹੈ ਪੰਜਾਬ ਨੇ ਉਹਨਾਂ ਨੂੰ ਵੜਨ ਨਹੀਂ ਦਿੱਤਾ ਤੇ ਆਪਾਂ ਇਦਾਂ ਹੀ ਰੱਖੀਏ ਤਾਂ ਬਿਹਤਰ ਆਪਣੀ। ਹੁਣ ਜੀ ਮੈਂ ਅਹ, ਆਪਣੇ ਫਾਦਰ ਸਾਹਿਬ ਬਾਰੇ, ਜੋ ਇੱਥੇ ਦੇ ਉਮੀਦਵਾਰ ਹੈ ਕਾਂਗਰਸ ਪਾਰਟੀ ਤੋਂ, ਉਹਨਾਂ ਦੀ ਗੱਲ ਕਰਨਾ ਚਾਹੂੰਗੀ, ਸਰਦਾਰ ਸੁਖਪਾਲ ਸਿੰਘ ਸਾਫੀ ਦੇ ਖਿਲਾਫ ਆਪਣੀ ਆਵਾਜ਼ ਚੁੱਕਦੇ ਆਏ ਹਾਂ। ਸੌਖਾ ਨਹੀਂ ਹੈ ਜੀ ਢਾਈ ਸਾਲਾਂ 'ਚ ਇੱਕ ਈਡੀ ਰੇਡ ਦੇਖਣਾ, ਦੋ ਜੇਲਾਂ ਕੱਟਣੀਆਂ। ਕੁਛ ਤਾਂ ਅਸੀਂ ਕਰਦੇ ਹੋਵਾਂਗੇ ਸਿੱਖਾਂ ਲਈ, ਆਪਣੀ ਕਮਿਊਨਿਟੀ ਲਈ, ਪੰਜਾਬ ਲਈ ਕਿ ਸਾਨੂੰ ਦਬਾਇਆ ਜਾਂਦਾ। ਈਡੀ, ਬੀਜੇਪੀ, ਜੇਲਾਂ ਇੱਥੇ ਭਗਵੰਤ ਮਾਨ ਨੇ ਨਫ਼ਰਤ ਦੀ ਰਾਜਨੀਤੀ ਦੇ ਕਰਕੇ, ਕਿਉਂਕਿ ਅਸੀਂ ਬੋਲਦੇ ਸੀ ਉਹਦੇ ਕਰਕੇ ਹੋਇਆ। ਤਾਂ ਜੀ ਸੰਗਰੂਰ ਨਾ ਇੱਕ ਇਨਕਲਾਬੀ ਸੀਟ ਹੈ, ਤਾਂ ਸੁਖਪਾਲ ਖਹਿਰੇ ਨੂੰ ਇੱਥੇ ਭੇਜਿਆ ਗਿਆ। ਨਾਲੇ ਤੁਸੀਂ ਤੁਸੀਂ ਸਾਰੇ ਵੋਟਰਾਂ ਕੋਲੋਂ ਪਾਵਰ ਹੈ, ਉਧਰ ਨੂੰ ਬਾਕੀ ਪੰਜਾਬ ਦੀ ਲਹਿਰ ਵੀ ਤੁਰਨ ਲੱਗ ਜਾਂਦੀ ਹੈ। ਸੱਚੀ ਗੱਲ ਹੈ, ਤੁਸੀਂ ਪਿਛਲਾ VOTING trend ਦੇਖੋ ਸੰਗਰੂਰ ਸ਼ਹਿਰ ਦਾ, ਤਾਂ ਕਰਕੇ ਸੁਖਪਾਲ ਖਹਿਰਾ ਨੂੰ ਇੱਥੇ ਲੈ ਕੇ ਆਏ ਨੇ। ਤੇ ਜੀ ਮੈਂ ਤਾਂ ਅਹ, ਇਹ ਵੀ ਕਹਿਣਾ ਚਾਹੂੰਗੀ, ਮੈਂ ਤਾਂ ਤੁਹਾਡੀ ਇੱਥੇ ਦੀ ਧੀ ਹਾਂ ਜੀ। ਮੈਂ ਲਾਲ ਕੋਠੀ ਬਿੱਟੂ ਰੰਧਾਵਾ ਸਾਡਾ ਮਹਿਲਾ ਰੋਡ ਤੇ ਜੀ ਲਾਲ ਕੋਠੀ ਹੁੰਦੇ ਸੀ। ਮੈਂ ਤਾਂ ਇੱਥੇ ਜੰਮਪਲ, ਮੇਰਾ ਬਚਪਨ ਇੱਥੇ ਨਿਕਲਿਆ, ਮੇਰੇ ਫਾਦਰ ਸਾਹਿਬ ਇੱਥੇ। ਸਾਡੀ ਲੋਕਾਂ ਨਾਲ ਜੀ ਸਾਂਝ ਹੈ, ਅਸੀਂ ਇੱਥੇ ਮੂੰਹ ਦਿਖਾਉਂਦੇ ਰਹੇ ਹਾਂ। ਇਸ ਪਿੰਡ ਸਿਬੀਆ ਬੀਲਾ ਪਿੰਡ, ਮੇਰਾ ਪਿਛੋਕੜ ਜੀ ਬੀਲੇ ਪਿੰਡ ਤੋਂ, ਅਸੀਂ ਰੰਧਾਵੇ ਬਾਬਾ ਬੁੱਢਾ ਜੀ ਦੇ।
ਦੇਖੋ, ਗੱਲ ਇਹ ਹੈ ਕਿ ਸਾਡੇ ਗੋਲਡੀ ਸਾਹਿਬ ਦੇ ਗੋਲਡੀ ਸਾਹਿਬ ਦੇ ਕੋਲ ਕੋਈ ਇਹੋ ਜਿਹਾ ਲੌਜਿਕ ਨਹੀਂ ਸੀ ਜਿਸ ਦੇ ਵਿੱਚ ਦੱਸ ਸਕਦੇ ਕਿ ਕੋਈ ਕੋਈ ਪਾਰਟੀ ਨੇ ਉਹਨਾਂ ਨਾਲ ਕੋਈ ਧੱਕਾ ਕੀਤਾ ਹੋਵੇ, ਨਜਾਇਜ਼ ਕੀਤਾ ਹੋਵੇ।
ਚੁੱਪ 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 ਚੁੱਪ।
ਬੜੀ ਛੋਟੀ ਉਮਰ ਦੇ ਵਿੱਚ ਐਮਐਲਏ ਵੀ ਬਣੇ, ਪਾਰਟੀ ਨੇ ਮੈਂਬਰ ਪਾਰਲੀਮੈਂਟ ਦਾ ਉਹਨਾਂ ਨੂੰ ਟਿਕਟ ਵੀ ਦਿੱਤਾ ਤੇ ਕਾਂਗਰਸ ਦੇ ਪ੍ਰਧਾਨ ਵੀ ਬਣੇ। ਐਡਾ ਮਾਣ ਤੇ ਸਨਮਾਨ ਉਹਨਾਂ ਨੂੰ ਮਿਲਿਆ ਸੀ। ਮੇਰੇ ਚੁਤਾਲੀ ਸਾਲ ਦੇ ਜੀਵਨ ਦੇ ਵਿੱਚ ਤੁਸੀਂ ਬਹੁਤ ਚੰਗੀ ਤਰੀਕੇ ਨਾਲ ਜਾਣਦੇ ਹੋ ਕਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਦੇ ਨਾਲ ਖੜੇ ਹਾਂ। ਹਰ ਕਿਸੇ ਗੱਲ ਦੇ ਵਿੱਚ ਸ਼ਾਇਦ ਬੰਦਾ ਕੋਈ ਟੁੱਟ ਵੀ ਜਾਂਦਾ। ਅਸੀਂ ਤਾਂ ਉਸ ਵਕਤ ਇਹ ਨਹੀਂ ਸੀ ਕਿ ਵੀ ਆਪਣਾ ਕੋਈ ਮਾੜਾ ਵਕਤ ਛੱਡ ਕੇ ਕਿਸੇ ਚੰਗੇ ਦੇ ਵਿੱਚ ਸ਼ਾਮਲ ਹੋਏ ਸੀ। ਅਸੀਂ ਤਾਂ ਚੰਗਾ ਵਕਤ ਛੱਡ ਕੇ ਆਪਦੇ ਮਾੜੇ ਉਸ ਦੇ ਵਿੱਚ ਬੰਦਾ ਟੁੱਟਿਆ ਹੋਇਆ ਕਿਸੇ ਵਕਤ ਲੰਬੇ ਐਡੇ ਸੰਘਰਸ਼ ਤੋਂ ਬਾਰ-ਬਾਰ ਜਦੋਂ ਤੁਹਾਡੇ ਨਾਲ ਜਾਤੀਆਂ ਤੇ ਧੱਕੇ ਹੁੰਦੇ ਰਹਿਣ ਤਾਂ ਉਸ ਵਕਤ ਬੰਦੇ ਨੂੰ ਕੋਈ ਕਿਸੇ ਵਕਤ ਕੋਈ ਰਾਹ ਨਹੀਂ ਦਿਖਦਾ ਹੁੰਦਾ। ਪਰੰਤੂ ਕਾਂਗਰਸ ਪਾਰਟੀ ਦੇ ਲਈ ਬੜੇ ਥੋੜੇ ਸਮੇਂ ਬਾਅਦ ਫੇਰ ਵਾਪਸੀ ਆ ਕੇ ਕਾਂਗਰਸ ਪਾਰਟੀ ਦੇ ਪਿਛਲੇ ਅੱਠ ਸਾਲਾਂ ਤੋਂ ਦੁਬਾਰਾ ਸੇਵਾ ਦੇ ਵਿੱਚ ਲੱਗਿਆ ਹੋਇਆ। ਜਿਵੇਂ ਮੈਂ ਮੈਂ ਤਾਂ ਇਹ ਕਹਿੰਦਾ ਕਿ ਅੱਜ ਕਾਂਗਰਸ ਪਾਰਟੀ ਦੀ ਕਿਸੇ ਪਾਰਟੀ ਨਾਲ ਸਾਡਾ ਮੁਕਾਬਲਾ ਨਹੀਂ। ਐਡਾ ਵੱਡਾ ਉਤਸ਼ਾਹ ਹੈ ਪਿੰਡਾਂ ਦੇ ਵਿੱਚ ਹੈ, ਸ਼ਹਿਰਾਂ ਦੇ ਵਿੱਚ, ਜੋ ਨੌਜਵਾਨਾਂ ਦੇ ਵਿੱਚ ਹੈ, ਤੇ ਮੈਨੂੰ ਕੋਈ ਦਿਖਦਾ ਹੀ ਨਹੀਂ ਹੈ ਕਿ ਜੇ ਮੈਂ ਇਹ ਕਹਿ ਸਕਾਂ ਕਿ ਸਾਡਾ ਆਪ ਪਾਰਟੀ ਨਾਲ ਹੈ ਜਾਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਨਾਲ ਹੈ। ਬੜਾ ਵੱਡਾ ਤੁਸੀਂ ਫਰਕ ਦੇ ਨਾਲ ਅਸੀਂ ਇਹ ਸੀਟ ਜਿੱਤਾਂਗੇ।
ਉਹ ਕਹਿੰਦੇ ਨੇ ਵੀ ਅਠਾਈ ਤਰੀਕ ਨੂੰ ਸੁਖਪਾਲ ਸਿੰਘ ਖਹਿਰਾ ਤੋਂ ਬਾਅਦ ਦੇਖਣਗੇ, ਅਠਾਈ ਤਰੀਕ ਤੱਕ ਲਾਸਟ ਨੇ ਜਾਂ ਦੋ ਤਰੀਕ ਨੂੰ ਇੱਥੋਂ ਸੰਗਰੂਰ ਛੱਡ ਜਾਣਗੇ। ਆਮ ਆਦਮੀ ਪਾਰਟੀ, ਸਾਰੀਆਂ ਪਾਰਟੀਆਂ ਮਤਲਬ ਮੁੱਦਾ ਮੇਨ ਲੈ ਕੇ ਚੱਲ ਰਹੀਆਂ ਨੇ।
ਸੁਖਪਾਲ, ਕਿਸੇ ਬੰਦੇ ਨੂੰ ਤੁਸੀਂ ਆਉਣ ਵਾਲੇ ਵਕਤ ਦੇ ਵਾਅਦਿਆਂ ਦੇ ਨਾਲ ਨਹੀਂ ਉਹਦੀ ਪਰਖ ਹੁੰਦੀ, ਉਹਦਾ ਜਿਹੜਾ ਭਵਿੱਖ ਹੈ, ਪਾਸਟ ਹੁੰਦਾ, ਉਸ ਤੋਂ ਪਤਾ ਲੱਗਦਾ ਕਿ ਇਸ ਵੇ ਜੋ ਸੁਖਪਾਲ ਸਿੰਘ ਖਹਿਰਾ ਭੁਲੱਥ ਤੋਂ ਤਿੰਨ ਵਾਰ ਜਿੱਤਦੇ ਰਹੇ। ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਦੇ ਵਿੱਚ ਇਕੱਲਾ ਹੀ ਆਪ ਦਾ ਇੱਕ ਉਮੀਦਵਾਰ ਸੀ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਜਿਸ ਦੀ ਜ਼ਮਾਨਤ ਜ਼ਬਤ ਹੋਈ। ਇਹਦਾ ਮਤਲਬ ਹੈ ਸੁਖਪਾਲ ਸਿੰਘ ਖਹਿਰਾ ਦੇ ਉੱਪਰ ਲੋਕ ਵਿਸ਼ਵਾਸ ਕਰਦੇ ਨੇ, ਜੋ ਕਹਿੰਦਾ ਉਹ ਕਰਕੇ ਦਿਖਾਉਂਦਾ, ਇਹਨੇ ਕਰਕੇ ਦਿਖਾਇਆ। ਤੇ ਉਰੇ ਵੀ ਅਸੀਂ ਜਦੋਂ ਇਹਨਾਂ ਨੂੰ ਮਾਣ ਤੇ ਸਤਿਕਾਰ ਦੇਵਾਂਗੇ, ਜਿਤਾਵਾਂਗੇ, ਜਿਵੇਂ ਭੁਲੱਥ ਦੇ ਲੋਕਾਂ ਦੇ ਨਾਲ ਖੜੇ ਰਹੇ ਸੀ ਤੇ ਉੱਥੇ ਇਹਨਾਂ ਨੇ ਆਪਣੇ ਪੰਜਾਬ, ਸਿਰਫ ਭੁਲੱਥ ਦੇ ਨਹੀਂ, ਮੈਂ ਕਹਿ ਸਕਦਾ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਵੀ ਜਿੱਥੇ ਵੀ ਕੋਈ ਜ਼ੁਲਮ, ਤਸ਼ੱਦਦ, ਧੱਕਾਸ਼ਾਹੀ ਉੱਥੇ ਹੋਈ ਆ, ਉੱਥੇ ਸੁਖਪਾਲ ਸਿੰਘ ਖਹਿਰਾ ਖੜੇ ਆ। ਸੁਖਪਾਲ ਸਿੰਘ ਖਹਿਰਾ ਦੇ ਉੱਪਰ ਸਾਰੇ ਪੰਜਾਬ ਦੇ ਲੋਕ ਵੀ ਵਿਸ਼ਵਾਸ ਕਰਦੇ ਨੇ। ਸਾਨੂੰ ਸੰਗਰੂਰ ਦੇ ਨੂੰ ਮਾਣ ਹੈ ਕਿ ਸਾਨੂੰ ਇਹੋ ਜਿਹਾ ਯੋਧਾ ਸੂਰਬੀਰ ਜਿੱਤਾ, ਜਿਸ ਨੂੰ ਅਸੀਂ ਸੰਗਰੂਰ ਦੇ ਹਲਕੇ ਦੇ ਲੋਕ ਉਸੇ ਢੰਗ ਦੇ ਨਾਲ, ਉਸੇ ਉਤਸ਼ਾਹ ਦੇ ਨਾਲ, ਮਾਣ ਤੇ ਸਨਮਾਨ ਨਾਲ ਜਿਤਾ ਕੇ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਭੇਜਿਆ। ਇਸ ਗੱਲ ਦੀ ਵੀ ਖੁਸ਼ੀ ਹੈ, ਅੱਜ ਵੀ ਸਾਡੇ ਕਾਂਗਰਸ ਦੇ BHAWANIGARH ਦੇ ਸਾਰੇ ਦੇ ਸਾਰੇ ਸਾਥੀ ਮਜ਼ਬੂਤੀ ਦੇ ਨਾਲ ਪਾਰਟੀ ਦੇ ਨਾਲ ਖੜੇ ਹੈ। ਆਉਣ ਵਾਲੇ ਸਮਿਆਂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਪਹਿਲਾਂ ਇਹਨਾਂ ਨੇ ਕਾਂਗਰਸ ਦੇ ਲਈ, ਪੰਜਾਬ ਕਾਂਗਰਸ ਦੇ ਲਈ, ਜ਼ਿਲ੍ਹਾ ਕਾਂਗਰਸ ਦੇ ਲਈ ਬੜਾ ਆਪਣਾ ਯੋਗਦਾਨ ਪਾ ਕੇ ਬਹੁਤ ਵੱਡਾ ਮਾਣ ਬਖਸ਼ਿਆ ਪਾਰਟੀ ਨੂੰ, ਆਉਣ ਵਾਲੇ ਸਮੇਂ ਵਿੱਚ ਵੀ ਤੁਹਾਡਾ ਇਹ ਪਿਆਰ ਪਾਰਟੀ ਦੇ ਨਾਲ ਜੁੜਿਆ ਰਹੇਗਾ। ਮੇਰੇ ਨਾਲ ਸਾਡੇ ਬੜੇ ਪੁਰਾਣੇ ਸਾਥੀ, ਮੇਰੇ ਭਰਾਵਾਂ ਸਮਾਨ ਜਿਸ ਦੇ ਵਿੱਚ ਸਾਨੂੰ ਬੁਲਾਇਆ ਗਿਆ, ਉਹ ਫੇਰ ਕਦੇ ਮੌਕਾ ਮਿਲੇਗਾ, ਡੋਰ ਟੂ ਡੋਰ ਸਾਰੇ ਪਰਿਵਾਰ ਦੇ ਨਾਲ ਆਪਾਂ ਸਾਰੇ ਬਾਜ਼ਾਰ ਦਾ ਦੌਰਾ ਵੀ ਕਰਾਂਗੇ। ਸਾਰੀਆਂ ਗੱਲਾਂ ਤੁਹਾਡੇ ਨਾਲ ਹੋ ਚੁੱਕੀਆਂ ਨੇ। ਮੈਂ ਅੱਜ ਜ਼ਿਆਦਾ ਲੰਬੀਆਂ ਤੁਹਾਡੇ ਨਾਲ ਵਿਸਤਾਰ ਦੇ ਵਿੱਚ ਉਹ ਗੱਲਾਂ ਸਾਂਝੀਆਂ ਨਹੀਂ ਕਰਨਾ ਚਾਹੁੰਦਾ ਚਾਹਾਂਗਾ। ਸੁਖਪਾਲ ਸਿੰਘ ਖਹਿਰਾ ਜਿਸ ਬਾਰੇ ਕਿਹਾ ਜਾਂਦਾ ਹੱਕ ਸੱਚ ਦੇ ਉੱਪਰ ਪਹਿਰਾ, ਸਰਦਾਰ ਸੁਖਪਾਲ ਸਿੰਘ ਖਹਿਰਾ। ਸੱਚ ਬੋਲਣ ਦੀ ਗੱਲ ਕਰਨੀ ਬੜੀ ਸੌਖੀ ਹੈ, ਪਰ ਇਹਦੇ ਉੱਪਰ ਪਹਿਰਾ ਦੇਣਾ ਬੜਾ ਮੁਸ਼ਕਲ ਤੇ ਕਠਿਨ ਹੈ। ਜਦੋਂ ਵੀ ਤੁਸੀਂ ਸਾਡੀ ਭੈਣ ਦੇ ਉੱਪਰ ਵੀ ਝੂਠਾ ਕੇਸ ਪਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ। ਸੁਖਪਾਲ ਸਿੰਘ ਖਹਿਰਾ ਦੀ ਸੱਤਰ ਸਾਲ ਦੀ ਇਹਨਾਂ ਦੀ ਭੈਣ ਸੀ, ਉਹਦੇ ਉੱਪਰ ਵੀ ਝੂਠਾ ਕੇਸ ਪਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਸੁਖਪਾਲ ਸਿੰਘ ਖਹਿਰਾ ਨਾ ਡੋਲਿਆ, ਨਾ ਇਹਨਾਂ ਦਾ ਪਰਿਵਾਰ ਡੋਲਿਆ ਤੇ ਬੜੀ ਇਹਨਾਂ ਨੇ ਦਲੇਰੀ ਦੇ ਨਾਲ ਸਾਰੇ ਦਾ ਸਾਰਾ ਸੁਖਪਾਲ ਸਿੰਘ ਖਹਿਰੇ ਦੇ ਨਾਲ ਮੋਢੇ ਨਾਲ ਮੋਢਾ ਲਾਇਆ। ਸੁਖਪਾਲ ਸਿੰਘ ਖਹਿਰਾ ਵੀ ਇਸੇ ਦਲੇਰੀ ਦੇ ਵਿੱਚ, ਉਸ ਨੂੰ ਪਤਾ ਸੀ ਕਿ ਮੇਰਾ ਪਰਿਵਾਰ ਡੋਲਣ ਵਾਲਾ ਨਹੀਂ, ਇਸੇ ਲਈ ਵੀ ਉਹ ਚਾਰ ਮਹੀਨੇ ਕੈਦ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਰਿਹਾ। ਜਦੋਂ ਬਾਹਰ ਆਇਆ ਤੇ ਹੋਰ ਵੀ ਮਜ਼ਬੂਤੀ ਦੇ ਨਾਲ ਆਇਆ। ਮੈਂ ਸਮਝਦਾ ਕਿ ਸਾਡੀ ਖੁਸ਼ਕਿਸਮਤ ਜਿਸ ਤਰੀਕੇ ਦੇ ਨਾਲ ਪ੍ਰੈਸ ਦੇ ਵਿੱਚ, ਅਖਬਾਰਾਂ ਦੇ ਵਿੱਚ ਜਿਹੜੇ ਪਹਿਲਾਂ ਮੋਦੀ ਸਾਹਿਬ ਦੇ ਕਦਮਾਂ ਦੇ ਵਿੱਚ ਲੇਟਦੇ ਰਹਿੰਦੇ ਸੀ, ਸਦਾ ਹੀ ਮੋਦੀ ਮੋਦੀ ਕਰਦੇ ਰਹਿੰਦੇ ਸੀ, ਅੱਜ ਉਹਨਾਂ ਨੇ ਵੀ ਦੇਖ ਲਿਆ ਕਿ ਵੀ ਲੋਕਾਂ ਦੀ ਹਵਾ ਦੇਖ ਕੇ ਅੱਜ ਉਹ ਕਹਿ ਰਹੇ ਨੇ ਕਿ ਜਿਹੜੀ ਬੀਜੇਪੀ ਦੀ ਸਰਕਾਰ ਚਾਰ ਸੌ ਸੀਟਾਂ ਦੀ ਗੱਲ ਕਰ ਰਹੀ ਸੀ, ਅੱਜ ਡੇਢ ਸੌ ਤੋਂ ਲੈ ਕੇ ਸਭ ਮੁਸ਼ਕਲ ਦੇ ਨਾਲ ਦੋ ਸੌ ਸੀਟਾਂ ਜਿੱਤ ਸਕੂਗੀ। ਅੱਜ ਇਹ ਸਾਰੇ ਦਾ ਸਾਰਾ ਹਿੰਦੁਸਤਾਨ ਦੇ ਵਿੱਚ ਇਹ ਗੱਲਾਂ ਸਪਸ਼ਟ ਹੋ ਗਈਆਂ ਨੇ, ਜਿਹੜੀਆਂ ਵੋਟਾਂ ਪੈਣੀਆਂ ਜਾ ਰਹੀਆਂ ਨੇ। ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਸਾਨੂੰ ਇੱਕ ਮੌਕਾ ਜ਼ਰੂਰ ਮਿਲਿਆ ਹੈ ਕਿ ਜੋ ਢਾਈ ਸਾਲ ਪਹਿਲਾਂ ਸੀ ਮੋਦੀ ਸਾਹਿਬ ਕੀ ਗਾਰੰਟੀ, ਮੋਦੀ ਸਾਹਿਬ ਕੀ ਗਾਰੰਟੀ, ਪਰੰਤੂ ਹੁਣ ਤੁਸੀਂ ਦੇਖਿਆ ਹੋਣਾ ਕਿ ਹੁਣ ਮੋਦੀ ਸਾਹਿਬ ਗਾਰੰਟੀਆਂ ਦੀ ਗੱਲ ਨਹੀਂ ਕਰਦਾ। ਇਹੋ ਬੁਖਲਾਇਆ ਹੋਇਆ, ਇਹੋ ਜਿਹੀਆਂ ਘਟੀਆ ਸਟੇਟਮੈਂਟਾਂ ਹਿੰਦੁਸਤਾਨ ਦੇ ਲੋਕਾਂ ਨੂੰ ਕਿ ਸਾਡੀਆਂ ਭੈਣਾਂ ਦੇ ਤਾਂ ਮੰਗਲ ਸੂਤਰ ਵਿਕ ਜਾਣਗੇ, ਇਹ ਸਾਰੀਆਂ ਗੱਲਾਂ ਪ੍ਰਤੀਕ ਨੇ ਕਿ ਅੱਜ ਕੰਮ ਕਰਾ ਕੇ ਦਿਖਾਏ ਨੇ। ਹੁਣ ਹੁਣ ਦਵਾਂਗੇ ਅਸੀਂ ਸੁਖਪਾਲ ਸਿੰਘ ਖਹਿਰਾ ਨੂੰ ਮੌਕਾ। ਇਹ ਵੀ ਇੱਕ ਇਹੋ ਜਿਹਾ ਮਜ਼ਬੂਤ ਲੀਡਰ ਹੈ ਜਿਸ ਤੇ
ਅਸੀਂ ਪੁੱਛਦੇ ਹਾਂ, ਹੋਰ ਵਿਕਾਸ ਕੀ ਕੀਤਾ? ਕਹਿੰਦੇ ਰਾਮ ਜੀ ਨੂੰ ਬਿਠਾਇਆ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਰਾਮ ਨੂੰ ਲਿਆਉਣ ਵਾਲੇ ਤੁਸੀਂ ਕੌਣ ਹੋ? ਰਾਮ ਤਾਂ ਤੁਹਾਨੂੰ ਲੈ ਕੇ ਆਏ। ਰਾਮ ਤਾਂ ਯੁਗਾਂ ਯੁਗਾਂ ਤੋਂ ਨੇ, ਵੀ ਰਾਮ ਕਿਹੜਾ ਪਹਿਲਾਂ ਕਿਤੇ ਹੋਰ ਰਹਿੰਦੇ ਸੀ। ਫਿਰ ਇਹਨਾਂ ਦੇ ਸਵਾਲ ਆਉਂਦੇ, ਕਹਿੰਦੇ ਅਸੀਂ ਉਹਨਾਂ ਨੂੰ ਝੌਂਪੜੀ ਚੋਂ ਲੈ ਕੇ ਮਹਿਲ 'ਚ ਲੈ ਕੇ ਗਏ। ਤਾਂ ਭਾਈ ਸਾਡੇ ਬਜ਼ੁਰਗਾਂ ਨੇ ਤਾਂ ਸਾਨੂੰ ਇਹ ਦੱਸਿਆ ਸੀ ਵੀ ਰਾਮ ਤੁਹਾਡੇ ਦਿਲਾਂ 'ਚ ਵੱਸਦਾ, ਰਾਮ ਤਾਂ ਕਣ ਕਣ 'ਚ ਵੱਸਦਾ। ਇਹ ਨਵੀਂ ਪ੍ਰਜਾਤੀ ਅੱਜ ਇਹ ਦੱਸ ਰਹੀ ਹੈ ਕਿ ਰਾਮ ਤਾਂ ਝੌਂਪੜੀ 'ਚ ਰਹਿੰਦਾ ਸੀ, ਅਸੀਂ ਮਹਿਲ 'ਚ ਲੈ। ਸਾਨੂੰ ਧਰਮ ਦੇ ਮੁੱਦਿਆਂ ਤੇ ਰਾਜਨੀਤੀ ਨਹੀਂ ਕਰਨੀ ਆਉਂਦੀ ਹੈ, ਅਸੀਂ ਵਿਕਾਸ ਦੀ ਰਾਜਨੀਤੀ ਕਰ ਸਕਦੇ ਹਾਂ। ਸੰਗਰੂਰ ਦੇ ਵਿੱਚ ਮੈਂ ਪੂਰੇ ਪੰਜ ਸਾਲ ਵਿਰੋਧ ਦੀ ਰਾਜਨੀਤੀ ਕੀਤੀ ਹੈ ਸਤਾਰਾਂ ਤੋਂ ਬਾਈ ਤੱਕ। ਵਿਜੇਂਦਰ ਸਿੰਗਲੇ ਨੂੰ ਕੋਸਿਆ, ਪਰ ਕੋਸਦੇ ਹੁੰਦੇ ਇੱਕ ਦਿਲ ਤੇ ਹੱਥ ਰੱਖਣਾ ਪੈਂਦਾ ਸੀ, ਯਾਰ ਕੰਮ ਤਾਂ ਹੋ ਰਿਹਾ, ਉਹੀ ਕੰਮ ਹੁਣ ਹੋ ਰਿਹਾ। ਆਮ ਆਦਮੀ ਪਾਰਟੀ ਦੇ ਮੇਰੇ ਸੱਜਣ ਮੇਰੇ ਕੋਲ ਆਉਂਦੇ ਨੇ, ਮੇਰੇ ਬਹੁਤ ਸਾਰੇ ਸਾਥੀ ਅੱਜ ਵੀ ਆਮ ਆਦਮੀ ਪਾਰਟੀ 'ਚ ਨੇ। ਆ ਕੇ ਮੈਨੂੰ ਜਦੋਂ ਇਹ ਕਹਿੰਦੇ ਨੇ, ਕਹਿੰਦੇ ਜਿੱਤੂਗਾ ਤਾਂ ਬਈ ਖਹਿਰਾ, ਅਸੀਂ ਤਾਂ ਨਹੀਂ।
ਭਰ ਕੇ ਲੈ ਕੇ ਗਏ ਹੋ, ਉੱਥੇ ਵੀ ਤੁਸੀਂ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਹੱਥ ਜੋੜ ਕੇ ਤੁਹਾਨੂੰ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਇੱਕ ਤਰੀਕ ਤੱਕ ਆਪਾਂ ਹੋਰ ਐਵੇਂ ਜ਼ੋਰ ਲਾਈਏ ਪੂਰਾ ਖਹਿਰਾ ਸਾਹਿਬ ਨੂੰ ਜਿਤਾਉਣ ਦੇ ਲਈ, ਕਿਉਂਕਿ ਖਹਿਰਾ ਸਾਹਿਬ ਹਰ ਇੱਕ ਮੁੱਦਾ ਚੱਕਦੇ ਨੇ, ਕਿਸਾਨਾਂ ਦਾ, ਛੋਟੇ ਵਪਾਰੀਆਂ ਦਾ, ਕਿਸਾਨ ਮਜ਼ਦੂਰ ਜੋ ਵੀ ਨਿਧੜਕ ਹੋ ਕੇ ਕਿਸੇ ਤੋਂ ਇਹ ਡਰਦੇ ਨਹੀਂ, ਹਰ ਇੱਕ ਦੀ ਆਵਾਜ਼ ਬਣਦੇ ਨੇ। ਆਪਾਂ ਨੂੰ ਇਹੋ ਜਿਹੇ ਬੰਦੇ, ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ, ਤੁਸੀਂ ਵੱਧ ਤੋਂ ਵੱਧ ਖਹਿਰਾ ਸਾਹਿਬ ਦੀ ਸਪੋਰਟ ਕਰੋ। ਇੱਕ ਤਰੀਕ ਨੂੰ ਹੱਥ ਪੰਜੇ ਦੇ ਚੋਣ ਨਿਸ਼ਾਨ ਤੇ ਵੋਟਾਂ ਪਾਓ ਤੇ ਸਾਰਿਆਂ ਤੇ ਆਪਣੇ ਸਾਥੀਆਂ ਨੂੰ ਪਵਾਓ ਵੀ ਬੂਥ ਪੱਧਰ ਤੇ ਲਿਆ ਲਿਆ ਕੇ ਆਪਾਂ ਵੋਟਾਂ ਪਵਾਉਣੀਆਂ ਨੇ। ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕੀ ਖਾਲਸਾ, ਸ੍ਰੀ ਜੀ ਕੀ ਫਤਿਹ।